ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਸਾ ਜੀ ਦੀ ਵਾਰ ਦੇ ਵਿੱਚੋਂ ਦਸਵੀਂ ਪੌੜੀ ਤੋਂ ਆਰੰਭਤਾ ਕਰਦੇ ਹਾਂ। ਸਤਨਾਮ ਵਾਹਿਗੁਰੂ ਸਾਹਿਬ ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਕੂੜ ਰਾਜਾ ਕੂੜ ਪਰਜਾ,
ਕੂੜ ਰਾਜਾ ਕੂੜ ਪਰਜਾ,
ਕੂੜ ਸਭ ਸੰਸਾਰ,
ਕੂੜ ਸਭ ਸੰਸਾਰ।
ਕੂੜ ਮੰਡਪ ਕੂੜ ਮਾੜੀ,
ਕੂੜ ਮੰਡਪ ਕੂੜ ਮਾੜੀ,
ਕੂੜ ਬੈਸਣ ਹਾਰ,
ਕੂੜ ਵੈਸਣ ਹਾਰ।
ਕੂੜ ਸੋਇਨਾ ਕੂੜ ਰੂਪਾ,
ਕੂੜ ਸੋਇਨਾ ਕੂੜ ਰੂਪਾ,
ਕੂੜ ਪਹਿਨਣ ਹਾਰ,
ਕੂੜ ਪਹਿਨਣ ਹਾਰ।
ਕੂੜ ਕਾਇਆ ਕੂੜ ਕੱਪੜ,
ਕੂੜ ਕਾਇਆ ਕੂੜ ਕੱਪੜ,
ਕੂੜ ਰੂਪ ਅਪਾਰ,
ਕੂੜ ਰੂਪ ਅਪਾਰ।
ਕੂੜ ਮੀਆ ਕੂੜ ਬੀਬੀ,
ਕੂੜ ਮੀਆ ਕੂੜ ਬੀਬੀ।
ਹਾਂ, ਬੀਬੀ ਪੋਲਾ ਬੋਲਣਾ, ਬੀਬੀ ਨਹੀਂ ਬੋਲਣਾ, ਬੀਬੀ ਇਸ ਤਰ੍ਹਾਂ ਉਚਾਰਨ ਕਰਨਾ। ਖਪ ਹੋਏ ਖਾਰ,
ਖਪ ਹੋਏ ਖਾਰ।
ਕੂੜ ਕੂੜੈ ਨੇਹੁ ਲੱਗਾ,
ਕੂੜ ਕੂੜੈ ਨੇਹੁ ਲੱਗਾ।
ਵਿਸਰਿਆ ਕਰਤਾਰ,
ਵਿਸਰਿਆ ਕਰਤਾਰ।
ਕਿਸ ਨਾਲ ਕੀਚੈ ਦੋਸਤੀ,
ਕਿਸ ਨਾਲ ਕੀਚੈ ਦੋਸਤੀ।
ਸਭ ਜੱਗ ਚੱਲਣ ਹਾਰ,
ਸਭ ਜਗ ਚੱਲਣ ਹਾਰ।
ਕੂੜ ਮਿੱਠਾ ਕੂੜ ਮਾਖਿਓ,
ਕੂੜ ਮਿੱਠਾ ਕੂੜ ਮਾਖਿਓ,
ਕੂੜ ਡੋਬੇ ਪੂਰ,
ਕੂੜ ਡੋਬੇ ਪੂਰ।
ਨਾਨਕ ਵਖਾਣੈ ਬੇਨਤੀ,
ਨਾਨਕ ਵਖਾਣੈ ਬੇਨਤੀ।
ਤੁਧ ਬਾਝ ਕੂੜੋ ਕੂੜ।
ਤੁਧ ਬਾਝ ਕੂੜੋ ਕੂੜ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਸੱਚ ਤਾ ਪਰ ਜਾਣੀਐ,
ਸੱਚ ਤਾ ਪਰ ਜਾਣੀਐ,
ਜਾ ਹਿਰਦੈ ਸੱਚਾ ਹੋਏ,
ਜਾ ਹਿਰਦੈ ਸੱਚਾ ਹੋਇ।
ਕੂੜ ਕੀ ਮਲ ਉਤਰੈ,
ਕੂੜ ਕੀ ਮਲ ਉਤਰੈ।
ਆੜਾ ਮਲ ਸ਼ਬਦ ਹੈ ਪੋਲਾ, ਮਲ ਨਹੀਂ ਕਹਿਣਾ, ਮਲ ਮੈਲ। ਤਨ ਕਰੇ ਹੱਛਾ ਧੋਏ,
ਤਨ ਕਰੇ ਹੱਛਾ ਧੋਇ।
ਸੱਚ ਤਾ ਪਰ ਜਾਣੀਐ,
ਸੱਚ ਤਾ ਪਰ ਜਾਣੀਐ,
ਜਾ ਸੱਚ ਧਰੇ ਪਿਆਰ,
ਜਾ ਸੱਚ ਧਰੇ ਪਿਆਰ।
ਨਾਉ ਸੁਣ ਮਨ ਰਹਿਸੀਐ,
ਨਾਉ ਸੁਣ ਮਨ ਰਹਸੀਐ,
ਤਾ ਪਾਏ ਮੋਖ ਦਵਾਰ।
ਤਾ ਪਾਏ ਮੋਖ ਦੁਆਰ।
ਸੱਚ ਤਾ ਪਰ ਜਾਣੀਐ,
ਸੱਚ ਤਾ ਪਰ ਜਾਣੀਐ,
ਜਾ ਜੁਗਤ ਜਾਣੈ ਜੀਉ।
ਜਾ ਜੁਗਤ ਜਾਣੈ ਜੀਉ।
ਧਰਤ ਕਾਇਆ ਸਾਧ ਕੈ,
ਧਰਤ ਕਾਇਆ ਸਾਧ ਕੈ,
ਵਿੱਚ ਦੇ ਕਰਤਾ ਬੀਉ।
ਵਿੱਚ ਦੇ ਕਰਤਾ ਬੀਉ।
ਸੱਚ ਤਾ ਪਰ ਜਾਣੀਐ,
ਸੱਚ ਤਾ ਪਰ ਜਾਣੀਐ,
ਜਾ ਸਿੱਖ ਸੱਚੀ ਲੇ।
ਜਾ ਸਿੱਖ ਸੱਚੀ ਲੇ।
ਦਇਆ ਜਾਣੈ ਜੀਅ ਕੀ,
ਦਇਆ ਜਾਣੈ ਜੀਅ ਕੀ,
ਕਿਛ ਪੁੰਨ ਦਾਨ ਕਰੇ।
ਕਿਛ ਪੁੰਨ ਦਾਨ ਕਰੇ।
ਸੱਚ ਤਾਂ ਪਰ ਜਾਣੀਐ,
ਸੱਚ ਤਾਂ ਪਰ ਜਾਣੀਐ,
ਜਾ ਆਤਮ ਤੀਰਥ ਕਰੇ ਨਿਵਾਸ।
ਜਾ ਆਤਮ ਤੀਰਥ ਕਰੇ ਨਿਵਾਸ।
ਸਤਿਗੁਰੂ ਨੋ ਪੁੱਛ ਕੈ,
ਸਤਿਗੁਰੂ ਨੋ ਪੁੱਛ ਕੈ,
ਬਹਿ ਰਹਿ ਕਰੇ ਨਿਵਾਸ।
ਬਹਿ ਰਹਿ ਕਰੇ ਨਿਵਾਸ।
ਸੱਚ ਸਭਨਾ ਹੋਏ ਦਾਰੂ,
ਸੱਚ ਸਭਨਾ ਹੋਏ ਦਾਰੂ,
ਪਾਪ ਕੱਢੈ ਧੋਏ।
ਪਾਪ ਕੱਢੈ ਧੋਇ।
ਨਾਨਕ ਵਖਾਣੈ ਬੇਨਤੀ,
ਨਾਨਕ ਬਖਾਣੈ ਬੇਨਤੀ,
ਜਿਨ ਸੱਚ ਪੱਲੇ ਹੋਏ।
ਜਿਨ ਸੱਚ ਪੱਲੇ ਹੋਇ।
ਪੌੜੀ।
ਪੌੜੀ।
ਦਾਨ ਮਹਿੰਡਾ ਤਲੀ ਖਾਕ।
ਦਾਨ ਮਹਿੰਡਾ ਤਲੀ ਖਾਕ,
ਮਾੜਾ ਮਹਿੰਡਾ ਸ਼ਬਦ ਹੈ, ਮੰਮੇ ਤੋਂ ਤੋੜ ਕੇ ਮਹਿੰਡਾ, ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਜੇ ਮਿਲੈ ਤਾਂ ਮਸਤਕ ਲਾਈਐ,
ਜੇ ਮਿਲੈ ਤਾਂ ਮਸਤਕ ਲਾਈਐ।
ਕੂੜਾ ਲਾਲਚ ਛੱਡੀਐ।
ਕੂੜਾ ਲਾਲਚ ਛੱਡੀਐ,
ਹੋਏ ਇੱਕ ਮਨ ਅਲਖ ਧਿਆਈਐ।
ਹੋਏ ਇੱਕ ਮਨ ਅਲਖ ਧਿਆਈਐ।
ਫਲ ਤੇਵੇ ਹੋ ਪਾਈਐ,
ਫਲ ਤੇਵੇ ਹੋ ਪਾਈਐ,
ਜਿਵੇ ਹੀ ਕਾਰ ਕਮਾਈਐ।
ਜਿਵੇ ਹੀ ਕਾਰ ਕਮਾਈਐ।
ਜੇ ਹੋਵੈ ਪੂਰਬ ਲਿਖਿਆ,
ਜੇ ਹੋਵੈ ਪੂਰਬ ਲਿਖਿਆ,
ਤਾ ਧੂੜ ਤਿਨਾ ਦੀ ਪਾਈਐ।
ਤਾ ਧੂੜ ਤਿਨਾ ਦੀ ਪਾਈਐ।
ਮਤ ਥੋੜੀ ਸੇਵ ਗਵਾਈਐ।
ਮਤ ਥੋੜੀ ਸੇਵ ਗਵਾਈਐ।
ਸ਼ਲੋਕ।
ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਸੱਚ ਕਾਲ ਕੂੜ ਵਰਤਿਆ,
ਸੱਚ ਕਾਲ ਕੂੜ ਵਰਤਿਆ।
ਕਲ ਕਾਲਖ ਬੇਤਾਲ।
ਕਲ ਕਾਲਖ ਬੇਤਾਲ।
ਬੀਉ ਬੀਜ ਪੱਤ ਲੈ ਗਏ,
ਬੀਉ ਬੀਜ ਪਤ ਲੈ ਗਏ।
ਅਬ ਕਿਉ ਉਗਵੈ ਦਾਲ।
ਅਬ ਕਿਉ ਉਗਵੈ ਦਾਲ।
ਜੇ ਇਕ ਹੋਏ ਤਾ ਉਗਵੈ,
ਜੇ ਇਕ ਹੋਇ ਤਾ ਉਗਵੈ।
ਰੁੱਤੀ ਹੋ ਰੁੱਤ ਹੋਏ।
ਰੁੱਤੀ ਹੂ ਰੁੱਤ ਹੋਇ।
ਨਾਨਕ ਪਾਹੈ ਬਾਹਰਾ,
ਨਾਨਕ ਪਾਹੈ ਬਾਹਰਾ।
ਕੋਰੈ ਰੰਗ ਨਾ ਸੋਏ।
ਕੋਰੈ ਰੰਗ ਨਾ ਸੋਇ।
ਭੈ ਵਿੱਚ ਖੁੰਭ ਚੜਾਈਐ।
ਭੈ ਵਿੱਚ ਖੁੰਭ ਚੜਾਈਐ।
ਆੜਾ ਖੁੰਭ ਪਾਠ ਹੈ ਬੱਬੇ ਨਾਲ ਪੋਲਾ, ਖੁੰਭ ਨਹੀਂ ਕਹਿਣਾ, ਖੁੰਭ ਬੱਬਾ ਲੱਗ ਕੇ। ਸਰਮ ਪਾਹੁ ਤਨ ਹੋਏ,
ਸਰਮ ਪਾਹੁ ਤਨ ਹੋਇ।
ਨਾਨਕ ਭਗਤੀ ਜੇ ਰਪੈ,
ਨਾਨਕ ਭਗਤੀ ਜੇ ਰਪੈ।
ਕੂੜੈ ਸੋਏ ਨਾ ਕੋਏ।
ਕੂੜੈ ਸੋਇ ਨਾ ਕੋਇ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਲਬ ਪਾਪ ਦੁਇ ਰਾਜਾ ਮਹਿਤਾ।
ਲਬ ਪਾਪ ਦੁਇ ਰਾਜਾ ਮਹਿਤਾ।
ਹਾਂ, ਲਬ ਪਾਪ ਦੁਇ ਠਮਕ ਲਾ ਕੇ ਰਾਜਾ ਮਹਿਤਾ। ਕੂੜ ਹੋਆ ਸਿਕਦਾਰ,
ਕੂੜ ਹੋਆ ਸਿਕਦਾਰ।
ਕਾਮ ਨੇਵ ਸਦ ਪੁੱਛੀਐ।
ਕਾਮ ਨੇਵ ਸਦ ਪੁੱਛੀਐ।
ਹਾਂ, ਸਦ ਪੁੱਛ ਕੇ ਪੁੱਛੀਐ, ਕਾਮ ਨੇਵ ਸਦ ਪੁੱਛੀਐ, ਸਦ ਸ਼ਬਦ ਨੂੰ ਕੱਸ ਕੇ ਪੜ੍ਹਨਾ। ਬਹਿ ਬਹਿ ਕਰੇ ਵਿਚਾਰ,
ਬਹਿ ਬਹਿ ਕਰੇ ਵਿਚਾਰ।
ਅੰਧੀ ਰਈਅਤ ਗਿਆਨ ਵਿਹੂਣੀ।
ਅੰਧੀ ਰਈਅਤ ਗਿਆਨ ਵਿਹੂਣੀ।
ਹਾਂ, ਰਈਅਤ ਦਾ ਉਚਾਰਨ ਰਾਰਾ ਈੜੀ ਬਿਹਾਰੀ ਐੜਾ ਤੇ ਤੱਤਾ, ਰਈਅਤ ਇਸ ਤਰ੍ਹਾਂ ਕਰਨਾ ਹੈ। ਪਾਹੇ ਭਰੇ ਮੁਰਦਾਰ,
ਭਾਹੇ ਭਰੇ ਮੁਰਦਾਰ।
ਗਿਆਨੀ ਨਚਹਿ ਬਾਜੇ ਵਾਵਹਿ,
ਗਿਆਨੀ ਨਚਹਿ ਬਾਜੇ ਵਾਵਹਿ।
ਰੂਪ ਕਰਹਿ ਸੀਗਾਰ।
ਰੂਪ ਕਰਹਿ ਸੀਗਾਰ।
ਊਚੇ ਕੂਕਹਿ ਵਾਦਾ ਗਾਵਹਿ,
ਊਚੇ ਕੂਕਹਿ ਵਾਦਾ ਗਾਵਹਿ।
ਜੋਧਾ ਕਾ ਵਿਚਾਰ।
ਜੋਧਾ ਕਾ ਵਿਚਾਰ।
ਮੂਰਖ ਪੰਡਤ ਹਿਕਮਤ ਹੁਜਤ,
ਮੂਰਖ ਪੰਡਿਤ ਹਿਕਮਤ ਹੁਜਤ।
ਸੰਜੈ ਕਰਹਿ ਪਿਆਰ।
ਸੰਜੈ ਕਰਹਿ ਪਿਆਰ।
ਧਰਮੀ ਧਰਮ ਕਰਹਿ ਗਾਵਾਵਹਿ,
ਧਰਮੀ ਧਰਮ ਕਰਹਿ ਗਾਵਹਿ।
ਮੰਗਹਿ ਮੋਖ ਦੁਆਰ।
ਮੰਗਹਿ ਮੋਖ ਦੁਆਰ।
ਜਤੀ ਸਦਾ ਵਹਿ ਜੁਗਤ ਨ ਜਾਣਹਿ,
ਜਤੀ ਸਦਾ ਵਹਿ ਜੁਗਤ ਨਾ ਜਾਣਹਿ।
ਛੱਡ ਬਹਿ ਘਰ ਬਾਰ।
ਛੱਡ ਬਹਿ ਘਰ ਬਾਰ।
ਸਭ ਕੋ ਪੂਰਾ ਆਪੇ ਹੋਵੈ,
ਸਭ ਕੋ ਪੂਰਾ ਆਪੇ ਹੋਵੈ।
ਘਟ ਨਾ ਕੋਈ ਆਖੈ।
ਘਟ ਨਾ ਕੋਈ ਆਖੈ।
ਪਰਵਾਣਾ ਪਿਛੈ ਪਾਈਐ,
ਪਤ ਪਰਵਾਣਾ ਪਿਛੈ ਪਾਈਐ।
ਤਾ ਨਾਨਕ ਤੋਲਿਆ ਜਾਪੈ।
ਤਾ ਨਾਨਕ ਤੋਲਿਆ ਜਾਪੈ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਬਦੀ ਸਵਜਗ ਨਾਨਕਾ।
ਬਦੀ ਸਵਜਗ ਨਾਨਕਾ।
ਹਾਂ, ਸੱਸੇ ਤੇ ਔਂਕੜ ਵਾਵਾ ਜੱਜਾ ਗੱਗਾ, ਇਹ ਇਕੱਠਾ ਸੋ ਵਜਗ ਨਹੀਂ, ਸੋ ਵਜਗ ਇਕੱਠਾ ਪਾਠ ਹੈ। ਸੱਚਾ ਵੇਖੈ ਸੋਏ,
ਸੱਚਾ ਵੇਖੈ ਸੋਇ।
ਸਭਨੀ ਛਾਲਾ ਮਾਰੀਆ।
ਸਭਨੀ ਛਾਲਾ ਮਾਰੀਆ।
ਕਰਤਾ ਕਰੇ ਸੋ ਹੋਏ,
ਕਰਤਾ ਕਰੇ ਸੋ ਹੋਇ।
ਅੱਗੇ ਜਾਤ ਨਾ ਜੋਰ ਹੈ,
ਅੱਗੇ ਜਾਤ ਨਾ ਜੋਰ ਹੈ।
ਅੱਗੇ ਜੀਉ ਨਵੇ।
ਅੱਗੇ ਜੀਉ ਨਵੇ।
ਜਿਨ ਕੀ ਲੇਖੈ ਪਤ ਪਵੈ,
ਜਿਨ ਕੀ ਲੇਖੈ ਪਤ ਪਵੈ।
ਚੰਗੇ ਸੇਈ ਕੇ।
ਚੰਗੇ ਸੇਈ ਕੇ।
ਪੌੜੀ।
ਪੌੜੀ।
ਧੁਰ ਕਰਮ ਜਿਨਾ ਕਉ ਤੁਧ ਪਾਇਆ,
ਧੁਰ ਕਰਮ ਜਿਨਾ ਕਉ ਤੁਧ ਪਾਇਆ।
ਤਾ ਤਿਨੀ ਖਸਮ ਧਿਆਇਆ।
ਤਾ ਤਿਨੀ ਖਸਮ ਧਿਆਇਆ।
ਇਨਾ ਜਨਤਾ ਕੈ ਵਸ ਕਿਛ ਨਾਹੀ,
ਇਨਾ ਜਨਤਾ ਕੈ ਵਸ ਕਿਛ ਨਾਹੀ।
ਤੁਧ ਵੇਖੀ ਜਗਤ ਉਪਾਇਆ।
ਤੁਧ ਵੇਖੀ ਜਗਤ ਉਪਾਇਆ।
ਇਕਨਾ ਨੋ ਤੂੰ ਮੇਲ ਲੈ,
ਇਕਨਾ ਨੋ ਤੂੰ ਮੇਲ ਲੈ।
ਇਕ ਆਪੋ ਤੁਧ ਖੁਆਇਆ।
ਇਕ ਆਪਹੁ ਤੁਧ ਖੁਆਇਆ।
ਗੁਰ ਕਿਰਪਾ ਤੇ ਜਾਣਿਆ,
ਗੁਰ ਕਿਰਪਾ ਤੇ ਜਾਣਿਆ।
ਜਿਥੈ ਤੁਧ ਆਪ ਬੁਝਾਇਆ।
ਜਿਥੈ ਤੁਧ ਆਪ ਬੁਝਾਇਆ।
ਸਹਜੇ ਹੀ ਸੱਚ ਸਮਾਇਆ।
ਸਹਜੇ ਹੀ ਸੱਚ ਸਮਾਇਆ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਦੁਖ ਦਾਰੂ ਸੁਖ ਰੋਗ ਭਇਆ,
ਦੁਖ ਦਾਰੂ ਸੁਖ ਰੋਗ ਭਇਆ।
ਜਾ ਸੁਖ ਤਾਮ ਨਾ ਹੋਈ,
ਜਾ ਸੁਖ ਤਾਮ ਨਾ ਹੋਈ।
ਤੂੰ ਕਰਤਾ ਕਰਣਾ ਮੈਂ ਨਾਹੀ।
ਤੂੰ ਕਰਤਾ ਕਰਣਾ ਮੈਂ ਨਾਹੀ।
ਜਾ ਹਉ ਕਰੀ ਨਾ ਹੋਈ,
ਜਾ ਹਉ ਕਰੀ ਨਾ ਹੋਈ।
ਬਲਿਹਾਰੀ ਕੁਦਰਤ ਵਸਿਆ।
ਬਲਿਹਾਰੀ ਕੁਦਰਤ ਵਸਿਆ।
ਤੇਰਾ ਅੰਤ ਨਾ ਜਾਈ ਲਖਿਆ।
ਤੇਰਾ ਅੰਤ ਨਾ ਜਾਈ ਲਖਿਆ।
ਹਾਂ, ਲਖਿਆ ਸ਼ਬਦ ਪੋਲਾ ਬੋਲਣਾ। ਰਹਾਉ।
ਰਹਾਉ।
ਜਾਤ ਮਹਿ ਜੋਤ, ਜੋਤ ਮਹਿ ਜਾਤਾ।
ਜਾਤ ਮਹਿ ਜੋਤ, ਜੋਤ ਮਹਿ ਜਾਤਾ।
ਅਕਲ ਕਲਾ ਭਰਪੂਰ ਰਹਿਆ।
ਅਕਲ ਕਲਾ ਭਰਪੂਰ ਰਹਿਆ।
ਤੂੰ ਸੱਚਾ ਸਾਹਿਬ ਸਿਫਤ ਸੁਆਲਿਓ।
ਤੂੰ ਸੱਚਾ ਸਾਹਿਬ ਸਿਫਤ ਸੁਆਲਿਓ।
ਜਿਨ ਕੀਤੀ ਸੋ ਪਾਰ ਪਾਇਆ।
ਜਿਨ ਕੀਤੀ ਸੋ ਪਾਰ ਪਿਆ।
ਕਹੋ ਨਾਨਕ ਕਰਤੇ ਕੀਆ ਬਾਤਾ।
ਕਹੋ ਨਾਨਕ ਕਰਤੇ ਕੀਆ ਬਾਤਾ।
ਜੋ ਕਿਛ ਕਰਣਾ ਸੋ ਕਰ ਰਹਿਆ।
ਜੋ ਕਿਛ ਕਰਣਾ ਸੋ ਕਰ ਰਹਿਆ।
ਮਹੱਲਾ ਦੂਜਾ।
ਮਹੱਲਾ ਦੂਜਾ।
ਜੋਗ ਸ਼ਬਦੰ ਗਿਆਨ ਸ਼ਬਦੰ।
ਜੋਗ ਸ਼ਬਦੰ ਗਿਆਨ ਸ਼ਬਦੰ।
ਵੇਦ ਸ਼ਬਦੰ ਬ੍ਰਾਹਮਣ ਹੈ।
ਵੇਦ ਸ਼ਬਦੰ ਬ੍ਰਾਹਮਣ ਹੈ।
ਹਾਂ, ਬ੍ਰਾਹਮਣ ਹੈ, ਰਾਰੇ ਨੂੰ ਕੰਨਾ ਲਾ ਕੇ। ਖੱਤਰੀ ਸ਼ਬਦੰ ਸੂਰ ਸ਼ਬਦੰ।
ਖੱਤਰੀ ਸ਼ਬਦੰ ਸੂਰ ਸ਼ਬਦੰ।
ਸ਼ਬਦੰ ਇਸ ਤਰ੍ਹਾਂ ਕਰਨਾ। ਖੱਤਰੀ ਸ਼ਬਦੰ ਸੂਰ ਸ਼ਬਦੰ।
ਖੱਤਰੀ ਸ਼ਬਦੰ ਸੂਰ ਸ਼ਬਦੰ।
ਸੂਦਰ ਸ਼ਬਦੰ ਪਰਾਕ੍ਰਿਤ ਹੈ।
ਸੂਦਰ ਸ਼ਬਦੰ ਪਰਾਕ੍ਰਿਤ ਹੈ।
ਸਰਬ ਸ਼ਬਦੰ ਏਕ ਸ਼ਬਦੰ।
ਸਰਬ ਸ਼ਬਦੰ ਏਕ ਸ਼ਬਦੰ।
ਜੇ ਕੋ ਜਾਣੈ ਭੇਉ।
ਜੇ ਕੋ ਜਾਣੈ ਭੇਉ।
ਨਾਨਕ ਤਾ ਕਾ ਦਾਸ ਹੈ।
ਨਾਨਕ ਤਾ ਕਾ ਦਾਸ ਹੈ।
ਸੋਈ ਨਿਰੰਜਨ ਦੇਵ।
ਸੋਈ ਨਿਰੰਜਨ ਦੇਵ।
ਮਹੱਲਾ ਦੂਜਾ।
ਮਹੱਲਾ ਦੂਜਾ।
ਇਕ ਕ੍ਰਿਸ਼ਨੰ ਸਰਬ ਦੇਵਾ।
ਏਕ ਕ੍ਰਿਸ਼ਨੰ ਸਰਬ ਦੇਵਾ।
ਦੇਵ ਦੇਵਾ ਤਾ ਆਤਮਾ।
ਦੇਵ ਦੇਵਾ ਤਾ ਆਤਮਾ।
ਆਤਮਾ ਵਾਸੁਦੇਵਸਯ।
ਆਤਮਾ ਵਾਸੁਦੇਵਸਯ।
ਹਾਂ, ਵਾਸੁਦੇਵਸਯ ਜਿਹੜਾ ਯਈਆ ਲੱਗਾ ਸੱਸੇ ਦੇ ਪੈਰਾਂ ਦੇ ਵਿੱਚ, ਸੱਸੇ ਨੂੰ ਸਿਆਰੀ ਐੜਾ ਮੁਕਤਾ ਬੋਲੂ। ਵਾਸੁਦੇਵਸਯ ਕਸ ਕੇ। ਜੇ ਕੋ ਜਾਣੈ ਭੇਉ।
ਜੇ ਕੋ ਜਾਣੈ ਭੇਉ।
ਨਾਨਕ ਤਾ ਕਾ ਦਾਸ ਹੈ।
ਨਾਨਕ ਤਾ ਕਾ ਦਾਸ ਹੈ।
ਸੋਈ ਨਿਰੰਜਨ ਦੇਵ।
ਸੋਈ ਨਿਰੰਜਨ ਦੇਵ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਕੁੰਭੇ ਬੱਧਾ ਜਲ ਰਹੈ।
ਕੁੰਭੇ ਬੱਧਾ ਜਲ ਰਹੈ।
ਜਲ ਬਿਨ ਕੁੰਭ ਨਾ ਹੋਏ।
ਜਲ ਬਿਨ ਕੁੰਭ ਨਾ ਹੋਏ।
ਹਾਂ, ਕੁੰਭ ਦਾ ਭੱਬਾ ਬੋਲਣਾ, ਬੱਬਾ ਨਹੀਂ ਬੋਲਣਾ, ਕੁੰਭ ਕਸ ਕੇ। ਗਿਆਨ ਕਾ ਬੱਧਾ ਮਨ ਰਹੈ।
ਗਿਆਨ ਕਾ ਬੱਧਾ ਮਨ ਰਹੈ।
ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨਾ ਹੋਏ।
ਪੌੜੀ।
ਪੌੜੀ।
ਪੜਿਆ ਹੋਵੈ ਗੁਨਹਗਾਰ।
ਪੜਿਆ ਹੋਵੈ ਗੁਨਹਗਾਰ।
ਤਾ ਓਮੀ ਸਾਧ ਨਾ ਮਾਰੀਐ।
ਤਾ ਓਮੀ ਸਾਧ ਨਾ ਮਾਰੀਐ।
ਜਿਹਾ ਘਾਲੇ ਘਾਲਣਾ,
ਜਿਹਾ ਘਾਲੇ ਘਾਲਣਾ।
ਤੇਵੇ ਹੋ ਨਾਉ ਪਚਾਰੀਐ।
ਤੇਵੇ ਹੋ ਨਾਉ ਆਚਾਰੀਐ।
ਐਸੀ ਕਲਾ ਨਾ ਖੇਡੀਐ,
ਐਸੀ ਕਲਾ ਨਾ ਖੇਡੀਐ।
ਜਿਤ ਦਰਗਹਿ ਗਿਆ ਹਾਰੀਐ।
ਜਿਤ ਦਰਗਹਿ ਗਿਆ ਹਾਰੀਐ।
ਪੜਿਆ ਅਤੈ ਓਮੀਆਂ,
ਪੜਿਆ ਅਤੈ ਓਮੀਆਂ।
ਵਿਚਾਰ ਅੱਗੇ ਵਿਚਾਰੀਐ।
ਵਿਚਾਰ ਅੱਗੇ ਵਿਚਾਰੀਐ।
ਮੋਹਿ ਚੱਲੈ ਸੋ ਅੱਗੇ ਮਾਰੀਐ।
ਮੋਹਿ ਚੱਲੈ ਸੋ ਅੱਗੇ ਮਾਰੀਐ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਨਾਨਕ ਮੇਰ ਸਰੀਰ ਕਾ,
ਨਾਨਕ ਮੇਰ ਸਰੀਰ ਕਾ।
ਇਕ ਰਥ ਇਕ ਰਥਵਾਹੁ।
ਇਕ ਰਥ ਇਕ ਰਥਵਾਹੁ।
ਜੁਗ ਜੁਗ ਫੇਰ ਵਟਾਈਐ,
ਜੁਗ ਜੁਗ ਫੇਰ ਵਟਾਈਐ।
ਗਿਆਨੀ ਬੁੱਝੈ ਤਾਹਿ।
ਗਿਆਨੀ ਬੁਝਹਿ ਤਾਹਿ।
ਸਤ ਜੁਗ ਰਥ ਸੰਤੋਖ ਕਾ,
ਸਤਜੁਗ ਰਥ ਸੰਤੋਖ ਕਾ।
ਧਰਮ ਅੱਗੇ ਰਥਵਾਹੁ।
ਧਰਮ ਅੱਗੈ ਰਥਵਾਹੁ।
ਤ੍ਰੇਤੈ ਰਥ ਜਤੈ ਕਾ,
ਤ੍ਰੇਤੈ ਰਥ ਜਤੈ ਕਾ।
ਜੋਰ ਅੱਗੇ ਰਥਵਾਹੁ।
ਜੋਰ ਅੱਗੈ ਰਥਵਾਹੁ।
ਦੁਆਪਰ ਰਥ ਤਪੈ ਕਾ,
ਦੁਆਪਰ ਰਥ ਤਪੈ ਕਾ।
ਸਤ ਅੱਗੇ ਰਥਵਾਹੁ।
ਸਤ ਅੱਗੈ ਰਥਵਾਹੁ।
ਕਲਯੁਗ ਰਥ ਅਗਨ ਕਾ,
ਕਲਯੁਗ ਰਥ ਅਗਨ ਕਾ।
ਕੂੜ ਅੱਗੇ ਰਥਵਾਹੁ।
ਕੂੜ ਅੱਗੈ ਰਥਵਾਹੁ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਸਾਮ ਕਹੈ ਸੇ ਤੰਬਰ ਸੁਆਮੀ,
ਸਾਮ ਕਹੈ ਸੇ ਤੰਬਰ ਸੁਆਮੀ।
ਸਚ ਮਹਿ ਆਛੈ ਸਾਚ ਰਹੇ।
ਸਚ ਮਹਿ ਆਛੈ ਸਾਚ ਰਹੇ।
ਸਭ ਕੋ ਸੱਚ ਸਮਾਵੈ,
ਸਭ ਕੋ ਸੱਚ ਸਮਾਵੈ।
ਰਿਗ ਕਹੈ ਰਹਿਆ ਭਰਪੂਰ।
ਰਿਗ ਕਹੈ ਰਹਿਆ ਭਰਪੂਰ।
ਰਾਮ ਨਾਮ ਦੇਵਾ ਮਹਿਸੂਰ।
ਰਾਮ ਨਾਮ ਦੇਵਾ ਮਹਿਸੂਰ।
ਨਾਏ ਲਇ ਪ੍ਰਾਛਤ ਜਾਹੇ,
ਨਾਇ ਲਇ ਪਰਾਸ਼ਤ ਜਾਹਿ।
ਨਾਨਕ ਤਉ ਮੋਖ ਅੰਤਰ ਪਾਹੇ।
ਨਾਨਕ ਤਉ ਮੋਖ ਅੰਤਰ ਪਾਹਿ।
ਜੁਜ ਮਹਿ ਜੋਰ ਛਲੀ ਚੰਦਰਾਵਲ,
ਜੁਜ ਮਹਿ ਜੋਰ ਛਲੀ ਚੰਦਰਾਵਲ।
ਕਾਨ ਕ੍ਰਿਸ਼ਨ ਜਾਦਮ ਭਇਆ।
ਕਾਨ ਕ੍ਰਿਸ਼ਨ ਜਾਦਮ ਭਇਆ।
ਪਾਰ ਜਾਤ ਗੋਪੀ ਲੈ ਆਇਆ।
ਪਾਰ ਜਾਤ ਗੋਪੀ ਲੈ ਆਇਆ।
ਹਾਂ, ਪਾਰ ਜਾਤ ਤੇ ਠਮਕ ਲਾ ਕੇ ਫਿਰ ਆਖਣਾ ਗੋਪੀ ਲੈ ਆਇਆ।
ਬਿੰਦਰਾਬਨ ਮਹਿ ਰੰਗ ਕੀਆ,
ਬਿੰਦਰਾਬਨ ਮਹਿ ਰੰਗ ਕੀਆ।
ਕਲ ਮਹਿ ਵੇਦ ਅਥਰਬਣ ਹੁਆ।
ਕਲ ਮਹਿ ਵੇਦ ਅਥਰਵਣ ਹੁਆ।
ਹਾਂ, ਐੜੇ ਤੋੜ ਕੇ ਅਥਰਬਣ। ਨਾਉ ਖੁਦਾਈ ਅੱਲੋਹ ਭਇਆ,
ਨਾਉ ਖੁਦਾਈ ਅੱਲਹ ਭਇਆ।
ਨੀਲ ਬਸਤਰ ਲੇ ਕੱਪੜੇ ਪਹਿਰੇ,
ਨੀਲ ਵਸਤਰ ਲੇ ਕੱਪੜੇ ਪਹਿਰੇ।
ਤੁਰਕ ਪਠਾਣੀ ਅਮਲ ਕੀਆ।
ਤੁਰਕ ਪਠਾਣੀ ਅਮਲ ਕੀਆ।
ਚਾਰੇ ਵੇਦ ਹੋਏ ਸਚਿਆਰ,
ਚਾਰੇ ਵੇਦ ਹੋਏ ਸਚਿਆਰ।
ਪੜਹਿ ਗੁਣਹਿ ਤਿਨ ਚਾਰ ਵਿਚਾਰ।
ਪੜਹਿ ਗੁਣਹਿ ਤਿਨ ਚਾਰ ਵਿਚਾਰ।
ਹਾਂ, ਪੜਹਿ ਗੁਣਹਿ ਤਿੰਨ, ਇੱਥੇ ਵਿਸ਼ਰਾਮ, ਚਾਰ ਵਿਚਾਰ। ਭਾਉ ਭਗਤ ਕਰ ਨੀਚ ਸਦਾਏ,
ਭਾਉ ਭਗਤ ਕਰ ਨੀਚ ਸਦਾਏ।
ਤਉ ਨਾਨਕ ਮੋਖ ਅੰਤਰ ਪਾਏ।
ਤਉ ਨਾਨਕ ਮੋਖ ਅੰਤਰ ਪਾਏ।
ਪਉੜੀ।
ਪਉੜੀ।
ਸਤਿਗੁਰ ਵਿਟਹੁ ਵਾਰਿਆ,
ਸਤਿਗੁਰ ਵਿਟਹੁ ਵਾਰਿਆ।
ਜਿਤ ਮਿਲਿਐ ਖਸਮ ਸਮਾਲਿਆ।
ਜਿਤ ਮਿਲਿਐ ਖਸਮ ਸਮਾਲਿਆ।
ਜਿਨ ਕਰ ਉਪਦੇਸ ਗਿਆਨ ਅੰਜਨ ਦੀਆ,
ਜਿਨ ਕਰ ਉਪਦੇਸ ਗਿਆਨ ਅੰਜਨ ਦੀਆ।
ਇੰਨੀ ਨੇਤਰੀ ਜਗਤ ਨਿਹਾਲਿਆ।
ਇਨੀ ਨੇਤਰੀ ਜਗਤ ਨਿਹਾਲਿਆ।
ਖਸਮ ਛੋੜ ਦੂਜੈ ਲੱਗੇ,
ਖਸਮ ਛੋੜ ਦੂਜੈ ਲੱਗੇ।
ਡੁੱਬੇ ਸੇ ਵਣਜਾਰਿਆ।
ਡੁੱਬੇ ਸੇ ਵਣਜਾਰਿਆ।
ਸਤਿਗੁਰੂ ਹੈ ਬੋਹਿਥਾ,
ਸਤਿਗੁਰੂ ਹੈ ਬੋਹਿਥਾ।
ਵਿਰਲੇ ਕਿਨੈ ਵਿਚਾਰਿਆ।
ਵਿਰਲੇ ਕਿਨੈ ਵਿਚਾਰਿਆ।
ਕਰ ਕਿਰਪਾ ਪਾਰ ਉਤਾਰਿਆ।
ਕਰ ਕਿਰਪਾ ਪਾਰ ਉਤਾਰਿਆ।
ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਸਿੰਮਲ ਰੁਖ ਸਰਾਇਰਾ,
ਸਿੰਮਲ ਰੁਖ ਸਰਾਇਰਾ।
ਅਤ ਦੀਰਘ ਅਤ ਮੁੱਚ,
ਅਤ ਦੀਰਘ ਅਤ ਮੁੱਚ।
ਓਏ ਜੇ ਆਵਹਿ ਆਸ ਕਰ,
ਹੋਇ ਜੇ ਆਵਹਿ ਰਾਸ ਕਰ।
ਜਾਹਿ ਨਿਰਾਸੇ ਕਿਤ।
ਜਾਹਿ ਨਿਰਾਸੇ ਕਿਤ।
ਫਲ ਫਿੱਕੇ ਫੁੱਲ ਬਕ ਬਕੇ,
ਫਲ ਫਿੱਕੇ ਫੁੱਲ ਬਕ ਬਕੇ।
ਕੰਮ ਨਾ ਆਵਹਿ ਪਤ।
ਕੰਮ ਨਾ ਆਵਹਿ ਪਤ।
ਮਿੱਠਤ ਨੀਵੀ ਨਾਨਕਾ,
ਮਿੱਠਤ ਨੀਵੀ ਨਾਨਕਾ।
ਗੁਣ ਚੰਗਿਆਈਆ ਤਤ।
ਗੁਣ ਚੰਗਿਆਈਆ ਤਤ।
ਸਭ ਕੋ ਨਿਵੈ ਆਪ ਕਉ,
ਸਭ ਕੋ ਨਿਵੈ ਆਪ ਕਉ।
ਪਰ ਕਉ ਨਿਵੈ ਨਾ ਕੋਏ।
ਪਰ ਕਉ ਨਿਵੈ ਨ ਕੋਇ।
ਧਰ ਤਾਰਾਜੂ ਤੋਲੀਐ,
ਧਰ ਤਾਰਾਜੂ ਤੋਲੀਐ।
ਨਿਵੈ ਸੋ ਗੌਰਾ ਹੋਏ।
ਨਿਵੈ ਸੋ ਗੌਰਾ ਹੋਇ।
ਅਪਰਾਧੀ ਦੂਣਾ ਨਿਵੈ,
ਅਪਰਾਧੀ ਦੂਣਾ ਨਿਵੈ।
ਜੋ ਹੰਤਾ ਮਿਰਗਾਹੀ।
ਜੋ ਹੰਤਾ ਮਿਰਗਾਹੀ।
ਸੀਸ ਨਿਵਾਇ ਕਿਆ ਥੀਐ,
ਸੀਸ ਨਿਵਾਇਆ ਕਿਆ ਥੀਐ।
ਜਾ ਹਿਰਦੈ ਕਸੁੱਧੇ ਜਾਹੇ।
ਜਾ ਹਿਰਦੈ ਕਸੁੱਧੇ ਜਾਹਿ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ,
ਪੜ ਪੁਸਤਕ ਸੰਧਿਆ ਬਾਦੰ।
ਸਿਲ ਪੂਜਸ ਬਗੁਲ ਸਮਾਦੰ।
ਸਿਲ ਪੂਜਸ ਬਗਲ ਸਮਾਦੰ।
ਮੁਖ ਝੂਠ ਵਿਭੂਖਣ ਸਾਰੰ,
ਮੁਖ ਝੂਠ ਵਿਭੂਖਣ ਸਾਰੰ।
ਤ੍ਰੈ ਪਾਲ ਤਿਹਾਲ ਵਿਚਾਰੰ।
ਤ੍ਰੈ ਪਾਲ ਤਿਹਾਲ ਵਿਚਾਰੰ।
ਗਲ ਮਾਲਾ ਤਿਲਕ ਲਲਾਟੰ,
ਗਲ ਮਾਲਾ ਤਿਲਕ ਲਿਲਾਟੰ।
ਦੋਇ ਧੋਤੀ ਬਸਤਰ ਕਪਾਟੰ।
ਦੋਇ ਧੋਤੀ ਬਸਤਰ ਕਪਾਟੰ।
ਜੇ ਜਾਣਸ ਬ੍ਰਹਮੰ ਕਰਮੰ,
ਜੇ ਜਾਣਸ ਬ੍ਰਹਮੰ ਕਰਮੰ।
ਸਭ ਫੋਕਟ ਨਿਹਚਉ ਕਰਮੰ।
ਸਭ ਫੋਕਟ ਨਿਹਚਉ ਕਰਮੰ।
ਕਹੋ ਨਾਨਕ ਨਿਹਚਉ ਧਿਆਵੈ,
ਕਹੋ ਨਾਨਕ ਨਿਹਚਉ ਧਿਆਵੈ।
ਵਿਣ ਸਤਿਗੁਰ ਵਾਟ ਨਾ ਪਾਵੈ।
ਵਿਣ ਸਤਿਗੁਰ ਵਾਟ ਨ ਪਾਵੈ।
ਪੌੜੀ।
ਪੌੜੀ।
ਕੱਪੜ ਰੂਪ ਸੁਹਾਵਣਾ,
ਕੱਪੜ ਰੂਪ ਸੁਹਾਵਣਾ।
ਛੱਡ ਦੁਨੀਆ ਅੰਦਰ ਜਾਵਣਾ।
ਛੱਡ ਦੁਨੀਆ ਅੰਦਰ ਜਾਵਣਾ।
ਮੰਦਾ ਚੰਗਾ ਆਪਣਾ,
ਮੰਦਾ ਚੰਗਾ ਆਪਣਾ।
ਆਪੇ ਹੀ ਕੀਤਾ ਪਾਵਣਾ।
ਆਪੇ ਹੀ ਕੀਤਾ ਪਾਵਣਾ।
ਹੁਕਮ ਕੀਏ ਮਨ ਭਾਵਦੇ,
ਹੁਕਮ ਕੀਏ ਮਨ ਭਾਵਦੇ।
ਰਾਹੇ ਭੀੜੈ ਅੱਗੇ ਜਾਵਣਾ।
ਰਾਹੇ ਭੀੜੈ ਅੱਗੇ ਜਾਵਣਾ।
ਨੰਗਾ ਦੋਜਕ ਚਾਲਿਆ,
ਨੰਗਾ ਦੋਜਖ ਚਾਲਿਆ।
ਤਾ ਦਿਸੈ ਖਰਾ ਡਰਾਵਣਾ।
ਤਾ ਦਿਸੈ ਖਰਾ ਡਰਾਵਣਾ।
ਕਰ ਔਗਣ ਪਛੋਤਾਵਣਾ।
ਕਰ ਔਗਣ ਪਛੋਤਾਵਣਾ।
ਹੁਕਮ ਕੀਏ ਮਨ ਭਾਵਦੇ,
ਹੁਕਮ ਕੀਏ ਮਨ ਭਾਵਦੇ।
ਰਾਹੇ ਭੀੜੈ ਅੱਗੇ ਜਾਵਣਾ।
ਰਾਹੇ ਭੀੜੈ ਅੱਗੇ ਜਾਵਣਾ।
ਨੰਗਾ ਦੋਜਕ ਚਾਲਿਆ,
ਨੰਗਾ ਦੋਜਖ ਚਾਲਿਆ।
ਤਾ ਦਿਸੈ ਖਰਾ ਡਰਾਵਣਾ।
ਤਾ ਦਿਸੈ ਖਰਾ ਡਰਾਵਣਾ।
ਕਰ ਔਗਣ ਪਛੋਤਾਵਣਾ।
ਕਰ ਔਗਣ ਪਛੋਤਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।